ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਬਹੁਤ ਵਧੀਆ ਵਿਆਹ ਪ੍ਰੋਗਰਾਮ ਵਾਸਤੇ ਪਾਰਟੀ ਵੀਅਰ ਸੂਟ ਨੇ, ਬਹੁਤ ਸੋਹਣੇ ਡਿਜ਼ਾਈਨ ਬਣੇ ਹੋਏ ਨੇ। ਸਾਰੇ ਸੂਟ ਤੁਹਾਨੂੰ ਹੈਂਡ ਵਰਕ ਦੇ ਮਿਲਣਗੇ ਜੀ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਆਪਣਾ ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ। ਉਹਦੇ ਉੱਪਰ ਆਪਾਂ ਸ਼ਾਮ ਨੂੰ ਬਲੌਗ ਹੈ ਜਿਹੜਾ ਅਪਲੋਡ ਉਹ ਕਰਦੇ ਹਾਂ ਜੀ, ਤੇ ਸਵੇਰੇ ਆਪਾਂ ਆਰ ਕੇ ਬੁਟੀਕ ਤੇ ਇੱਕ ਦਿਨ ਛੱਡ ਕੇ ਵੀਡੀਓ ਪਾਉਣੀ ਆ ਮੈਂ ਹਜੇ। ਕੋਈ ਨਾ ਜੀ, ਜਦੋਂ ਹਜੇ ਪਤਾ ਕੀ ਹੈ ਸੂਟਾਂ ਦਾ ਕੰਮ ਹੀ ਸਲੋ ਚੱਲ ਰਿਹਾ ਹੈ ਨਾ, ਰੋਜ਼-ਰੋਜ਼ ਉਹੀ ਸੂਟਾਂ ਦੀ ਵੀਡੀਓ ਕੀ ਦਿਖਾਈਏ। ਇਸ ਕਰਕੇ ਜਦੋਂ ਜਿਵੇਂ ਜਿਵੇਂ ਵਰਕ ਹੋ ਕੇ ਨਾਲ ਹੁੰਦੇ ਆਈ ਜਾਂਦੇ ਨੇ ਜੀ, ਜਾਂ ਕੋਈ ਨਵਾਂ ਪ੍ਰਿੰਟ ਆਉਂਦਾ ਹੈ ਸਰਦੀ ਵਾਲਾ ਹਨਾ, ਤਾਂ ਆਪਾਂ ਨਾਲ ਦੀ ਨਾਲ ਵੀਡੀਓ ਹੈ ਜਿਹੜੀ ਅਪਲੋਡ ਕਰ ਦਿੰਦੇ ਹੁੰਦੇ ਆ। ਪਲੀਜ਼ ਰਿਕੁਐਸਟ ਹੈ, ਸਾਰੀਆਂ ਵੀਡੀਓ ਨੂੰ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰੋ ਜੀ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਜਿਹੜੀਆਂ ਭੈਣਾਂ ਨੇ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ ਜੀ, ਤੁਸੀਂ ਜਲਦੀ ਜਲਦੀ ਆਪਣੇ ਸੂਟਾਂ ਦੇ ਆਰਡਰ ਕਰ ਸਕਦੇ ਹੋ। ਫਿਰ ਹੌਲੀ ਹੌਲੀ ਹਨਾ ਸੂਟਾਂ ਨੂੰ ਤਿਆਰ ਹੁੰਦੇ ਕਰਦੇ ਟਾਈਮ ਲੱਗ ਜਾਂਦਾ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਸਾਰਿਆਂ ਤੋਂ ਪਹਿਲਾ ਸੂਟ ਮਿਲੂਗਾ ਜੀ ਇਹ ਪਿਓਰ ਖਾਦੀ ਦੇ ਉੱਪਰ ਬਣਿਆ ਹੋਇਆ, ਮਹਿਰੂਨ ਕਲਰ ਇਹਦਾ। ਇਹ ਸਾਰਾ ਤੁਹਾਨੂੰ ਆਰੀ ਦੇ ਨਾਲ ਮਿਲੂਗਾ। ਜੇ ਤੁਸੀਂ ਇਹਨੂੰ ਆਰੀ ਹੈਂਡ ਦਾ ਮਿਕਸ ਕਰਾਓਗੇ ਜੀ ਤਾਂ ਇਹਨਾਂ ਦਾ ਹੋ ਜਾਊਗਾ, ਬਾਕੀ ਤੁਹਾਡੀ ਮਰਜ਼ੀ ਹੈ। ਤੇ ਜੇ ਤੁਸੀਂ ਇਹਨੂੰ ਇਹਦੇ ਸਲਵਾਰ ਤੇ ਵੀ ਕੰਮ ਸੀ, ਕਸਟਮਰ ਵੱਲੋਂ ਆਪਾਂ ਨੂੰ ਮੈਸੇਜ ਲੱਗਿਆ ਸੀ ਵੀ ਸਲਵਾਰ ਦਾ ਕੰਮ ਨਹੀਂ ਕਰਨਾ, ਆਪਾਂ ਵਿਦਆਊਟ ਸਲਵਾਰ ਕੱਲੇ ਕਿ ਇਸ ਤਰ੍ਹਾਂ ਸ਼ਰਟ ਦੇ ਉੱਪਰ ਆਰੀ ਵਰਕ ਦੇ ਨਾਲ ਕੰਮ। ਦੇਖੋ ਜੀ ਆਰੀ ਦਾ ਕਿੰਨਾ ਸਾਫ ਸੁਥਰਾ ਮਿਲੂਗਾ। ਦੇਖੋ ਜੀ, ਬਹੁਤ ਵਧੀਆ ਕੰਮ ਹੈ। ਇਹ ਪਿਓਰ ਖਾਦੀ ਦੇ ਉੱਪਰ ਬਣਿਆ ਹੋਇਆ ਜੀ ਸੂਟ। ਦੇਖੋ ਇਸ ਤਰ੍ਹਾਂ ਗਲੇ ਦਾ ਕੰਮ ਆ ਗਿਆ ਜੀ, ਤੇ ਇਹ ਵਾਲਾ ਹੈਗਾ ਜੀ ਸੈਂਟਰ ਪੈਨਲ ਜਾਂਦੇ ਨੇ। ਦੇਖੋ ਜੀ ਇਸ ਤਰ੍ਹਾਂ ਘੇਰ ਦੇ ਉੱਪਰ ਤੁਹਾਨੂੰ ਪੂਰਾ ਹੈਵੀ ਕੰਮ ਮਿਲੂਗਾ। ਇਹ ਵਾਲਾ ਘੇਰ ਦੇ ਉੱਪਰ ਕੰਮ ਹੋ ਗਿਆ ਜੀ, ਬਹੁਤ ਵੱਡਾ ਹੀ ਫਲਾਵਰ ਹੈ ਜਿਹੜਾ ਉਹ ਬਾਂਹ ਦੇ ਉੱਪਰ ਮਿਲੂਗਾ। ਆ ਇਹ ਆਪਾਂ ਨੇ ਜਰੀ ਦੇ ਨਾਲ ਕੰਮ ਕੀਤਾ ਹੋਇਆ ਸਾਰਾ। ਜੇ ਤੁਸੀਂ ਇਹਨਾਂ ਦੇ ਵਿੱਚ ਹਨਾ ਕਲਰ ਜਿਵੇਂ ਥ੍ਰੈਡ ਵੀ ਲੱਗ ਜਾਂਦਾ, ਜੇ ਤੁਸੀਂ ਕਲਰ ਦਾ ਥ੍ਰੈਡ ਲਗਵਾਉਣਾ ਤਾਂ ਤੁਸੀਂ ਉਹ ਵੀ ਲਗਵਾ ਸਕਦੇ ਹੋ। ਇਹ ਪਿਓਰ ਖਾਦੀ ਤੇ ਬਣਿਆ ਹੋਇਆ ਜੀ। ਜੇ ਤੁਸੀਂ ਇਹੀ ਹੈ ਨਾ ਡਿਜ਼ਾਈਨ ਕਿਸੇ ਵੀ ਹੋਰ ਆਪਦੀ ਚੁਆਇਸ ਦੀ ਫੈਬਰਿਕ ਤੇ ਕਰਵਾਉਣਾ ਤਾਂ ਤੁਸੀਂ ਉਹ ਤੇ ਵੀ ਕਰਵਾ ਸਕਦੇ ਹੋ। ਦੇਖੋ ਜੀ, ਬਹੁਤ ਸੋਹਣਾ ਸੂਟ ਹੈ। ਇਹ ਹੈਗਾ ਜੀ ਮਹਿਰੂਨ ਕਲਰ ਤੇ ਬਣਿਆ ਹੋਇਆ, ਥੋੜਾ ਜਿਹਾ ਸ਼ਾਈਨਿੰਗ ਕਰਕੇ, ਬਾਹਲਾ ਡਾਰਕ ਮਹਿਰੂਨ ਨਹੀਂ ਹੈਗਾ, ਮੀਡੀਅਮ ਨਾਰਮਲ ਕਲਰ ਦਾ ਮਹਿਰੂਨ ਕਲਰ ਹੈ ਜੀ। ਇਹ ਦੇਖੋ ਆਪਾਂ ਜਰੀ ਦੇ ਨਾਲ ਇਹਨੂੰ ਬਹੁਤ ਸੋਹਣਾ ਵਰਕ ਦਿੱਤਾ ਹੋਇਆ। ਦੂਸਰਾ ਕਲਰ ਮਿਲੂਗਾ ਜੀ ਤੁਹਾਨੂੰ, ਉਹ ਵੀ ਪਿਓਰ ਖਾਦੀ ਤੇ ਮਿਲੂਗਾ ਜੀ। ਉਹ ਫੁੱਲ ਪਿਓਰ ਖਾਦੀ ਹੈ ਜਿਹੜੀ ਉਹਦੇ ਵਾਲਾ ਇਹ ਆਪਾਂ ਡਾਈ ਕੀਤੇ ਹੋਏ ਕਲਰ ਨੇ। ਦੇਖੋ ਜੀ ਇਸ ਤਰ੍ਹਾਂ ਦਾ ਇਹਦਾ ਕਲਰ ਹੈ, ਵੀਡੀਓ ਦੇ ਵਿੱਚ ਸੇਮ ਕਲਰ ਆ ਰਿਹਾ। ਡਿਜ਼ਾਈਨ ਦੇਖੋ ਜੀ ਤੁਸੀਂ, ਇਹ ਵਾਈਟ ਖਾਦੀ ਲੈ ਕੇ ਡਾਈ ਕੀਤੀ ਹੋਈ ਹੈ ਜੀ। ਦੇਖੋ ਇਸ ਤਰ੍ਹਾਂ ਦਾ ਤੁਹਾਨੂੰ ਉੱਪਰ ਤੱਕ ਸੈਂਟਰ ਪੈਨਲ ਮਿਲਣਗੇ ਜੀ। ਇਹ ਆਰੀ ਹੈਂਡ ਦਾ ਮਿਕਸ ਸੂਟ ਮਿਲੂਗਾ ਜੀ ਤੁਹਾਨੂੰ। ਦੇਖੋ ਜੀ ਕੰਮ ਦੇਖੋ, ਆਪਾਂ ਨੇੜੇ ਤੋਂ ਦਿਖਾਵਾਂਗੇ ਤੁਹਾਨੂੰ। ਦੇਖੋ ਜੀ ਇਸ ਤਰ੍ਹਾਂ ਘੇਰ ਤੇ ਕੰਮ ਬਣਿਆ ਹੋਇਆ ਜੀ, ਘੇਰ ਦਾ ਕੰਮ ਹੈ ਜਿਹੜਾ ਪੂਰਾ ਹੈਵੀ ਮਿਲੂਗਾ।
ਦੇਖੋ ਜੀ, ਇਸ ਤਰ੍ਹਾਂ ਸੀਸੇ ਲਾ ਕੇ ਪੈਚ ਵਰਕ ਲੱਗਿਆ ਹੋਇਆ ਜੀ ਦੋਨੇ ਪਾਸੇ ਤੇ ਇਹ ਕਲਰ ਲੱਗੇ ਹੋਏ ਨੇ ਪੈਚ ਨਾਲ ਦੇ। ਬਹੁਤ ਸੋਹਣਾ ਸੂਟ ਹੈ ਜਿਹੜਾ ਆਪਾਂ ਨੇ ਰੈਡੀ ਕੀਤਾ। ਇਹਦਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਬਾਂਹ ਦਾ ਕੰਮ। ਇਹ ਤੁਸੀਂ ਕਿਸੇ ਵੀ ਹੋਰ ਕਲਰ ਤੇ ਕਰਵਾ ਸਕਦੇ ਹੋ। ਦੇਖੋ ਜੀ, ਇਸ ਤਰ੍ਹਾਂ ਦਾ ਯੈਲੋ ਪੈਚ ਲਾ ਕੇ ਆਪਾਂ ਨੇ ਆਰੀ ਹੈਂਡ ਦਾ ਕੰਮ ਹੈ ਜਿਹੜਾ ਬਾਂਹ ਦੇ ਉੱਪਰ ਕੀਤਾ ਹੋਇਆ। ਇਹਦਾ ਸਲਵਾਰ ਦਾ ਕੰਮ ਤੁਹਾਨੂੰ ਨਹੀਂ ਮਿਲੂਗਾ ਜੀ। ਇਹਦਾ ਤੁਹਾਨੂੰ ਦੁਪੱਟਾ ਦਿਖਾਉਂਦੇ ਆ। ਦੁਪੱਟਾ ਜਿਹੜਾ ਪੂਰਾ ਹੈਵੀ ਮਿਲੂਗਾ। ਦੇਖੋ ਜੀ, ਪਿਓਰ ਔਰਗੈਂਜਾ ਦਾ ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ। ਦੇਖੋ ਜੀ, ਇਸ ਤਰ੍ਹਾਂ ਤੁਹਾਨੂੰ ਦੁਪੱਟੇ ਦੇ ਪੱਲਿਆਂ ਤੇ ਕੰਮ ਮਿਲੂਗਾ। ਹਜੇ ਦੀ ਦੁਪੱਟੇ ਦੀ ਫਿਨਿਸ਼ਿੰਗ ਕਰਵਾਉਣ ਵਾਲੀ ਰਹਿੰਦੀ ਹੈ। ਦੇਖੋ ਜੀ, ਇਸ ਤਰ੍ਹਾਂ ਸਾਰਾ ਸੇਮ ਜਿਵੇਂ ਵੀ ਵਰਕ ਤਾਂ ਨਾ ਸ਼ਰਟ ਦੇ ਘੇਰੇ ਤੇ ਹੋਇਆ ਹੋਇਆ ਜੀ, ਸੇਮ ਵਰਕ ਤੁਹਾਨੂੰ ਜਰੀ ਨਾਲ ਕੰਮ ਪੂਰਾ ਫਿਨਿਸ਼ਿੰਗ ਵਾਲਾ ਮਿਲੂਗਾ। ਦੇਖੋ ਜੀ, ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਜਰੀ ਦੇ ਨਾਲ ਆਰੀ ਦੇ ਕੰਮ ਦੀਆਂ ਬੇਲਾਂ ਜਾਣਗੀਆਂ ਜੀ। ਇੱਧਰ ਫੇਰ ਦੁਪੱਟੇ ਦੇ ਕੋਨੇ ਤੇ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਆਪਣੇ ਬੁੱਕ ਕਰ ਸਕਦੇ ਹੋ। ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ, ਨੈਚੁਰਲ ਕਰੇਪ ਤੇ ਕੀਤਾ ਹੋਇਆ ਆਪਾਂ ਨੇ। ਇਹ ਵੀ ਆਰੀ ਦਾ ਸੂਟ ਰਹੂਗਾ। ਇਹਦੇ ਤੁਹਾਨੂੰ ਘੇਰ ਤੇ ਵੀ ਕੰਮ ਮਿਲੂਗਾ ਜੀ ਤੇ ਮਿਲੂਗਾ ਬਾਂਹ ਤੇ, ਸਲਵਾਰ ਤੇ ਵਰਕ ਮਿਲੂਗਾ। ਪਹਿਲਾਂ ਆਪਾਂ ਤੁਹਾਨੂੰ ਘੇਰ ਦਾ ਕੰਮ ਦਿਖਾਉਂਦੇ ਆ। ਸੇਮ ਡਿਜ਼ਾਈਨ ਹੀ ਆ, ਸਾਰਾ ਕੰਮ ਐਵੇਂ ਹੀ ਮਿਲੂਗਾ ਜੀ। ਦੇਖੋ, ਇਹ ਆ ਗਿਆ ਜੀ, ਇਸ ਤਰ੍ਹਾਂ ਜਾਲ ਬਣਿਆ ਹੋਇਆ ਜੀ ਘੇਰ ਦੇ ਉੱਪਰ। ਸੇਮ ਇਹ ਰਹੂਗਾ ਜੀ ਬਾਂਹ ਦੇ ਉੱਪਰ, ਇਹ ਵਾਲਾ ਕੰਮ ਰਹੂਗਾ ਸਲਵਾਰ ਦੇ ਉੱਪਰ। ਦੇਖੋ ਜੀ, ਇਹ ਤੁਹਾਨੂੰ ਸਲਵਾਰ ਦੇ ਕੰਮ ਨਾਲ ਮਿਲੂਗਾ, ਨਾਲ ਬਾਂਹ ਤੇ ਵੀ ਸੇਮ ਮਿਲੂਗਾ ਜੀ। ਨੈਚੁਰਲ ਕਰੇਪ ਤੇ ਬਲੈਕ ਕਲਰ 'ਚ ਬਣਿਆ ਹੋਇਆ। ਦੇਖੋ ਜੀ, ਤੁਸੀਂ ਜੇ ਐਵੇਂ ਦਾ ਸੂਟ ਹੈ ਨਾ ਹੋਰ ਵੀ ਕਿਸੇ ਕਲਰ ਤੇ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਦੇਖੋ ਜੀ, ਬਹੁਤ ਸੋਹਣੇ ਕਲਰ ਨੇ। ਇਹ ਬਹੁਤ ਸੋਹਣਾ ਬਲੈਕ ਕਲਰ ਤੇ ਹੋਇਆ ਹੋਇਆ ਜੀ। ਬਾਕੀ ਕਰੇਪ ਦੇ ਵਿੱਚ ਬਹੁਤ ਸੋਹਣੇ ਕਲਰ ਆ ਰਹੇ ਨੇ, ਸਰਦਾਰੀ ਕਲਰ। ਜਿਵੇਂ ਦਾ ਵੀ ਤੁਸੀਂ ਕਹੋਗੇ ਆਪਾਂ ਉਵੇਂ ਦਾ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਜੇ ਤੁਸੀਂ ਇਹਦੇ ਵਿੱਚ ਹਲਕਾ ਹੈਂਡ ਟੱਚ ਦਵਾਉਣਾ ਜੀ ਤਾਂ ਤੁਸੀਂ ਦਵਾ ਸਕਦੇ ਹੋ। ਤਾਂ ਥੋੜਾ ਮੋਟਾ ਜਦੋਂ ਆਪਾਂ ਹੈਂਡ ਦਾ ਟੱਚ ਦਵਾਵਾਂਗੇ, ਪ੍ਰਾਈਸ ਹੈ ਜਿਹੜਾ ਅੱਗੇ ਪਿੱਛੇ ਹੁੰਦਾ ਰਹੇਗਾ ਜੀ। ਦੇਖੋ ਜੀ, ਚਲੋ ਜੀ, ਇਹ ਹੋ ਗਏ ਅਨਸਟਿਚ ਸੂਟ ਹੈ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਬਹੁਤ ਵਧੀਆ ਚੀਜ਼ ਹੈ। ਇਹ ਆਪਾਂ ਨੇ ਰੈਡੀ ਕੀਤਾ ਜੀ ਲਹਿੰਗੇ ਨਾਲ। ਇਸ ਤਰ੍ਹਾਂ ਦੀ ਇਹ ਸ਼ਰਟ ਰਹੂਗੀ। ਸ਼ਰਟ ਦੀ ਲੈਂਥ ਹੈਗੀ ਅਠੱਤੀ ਤੱਕ, ਕਿਉਂ ਫਿਰ ਉਹ ਥੋੜੀ ਜਿਹੀ ਸ਼ਾਰਟ ਚਾਹੀਦੀ ਆਪਾਂ ਨੂੰ। ਇਹ ਫੁੱਲ ਹੈਂਡ ਵਰਕ ਦਾ ਪੀਸ ਮਿਲੂਗਾ ਜੀ ਤੁਹਾਨੂੰ। ਇਹ ਪੀਸ ਹੈ ਜਿਹੜਾ ਇਹ ਮਿਲੂਗਾ ਫੁੱਲ ਹੈਂਡ ਵਰਕ ਦਾ। ਦੇਖੋ ਜੀ, ਇਸ ਤਰ੍ਹਾਂ ਇਹਦੇ ਸਾਰੇ ਸ਼ਰਟ ਦੇ ਵਿੱਚ ਬੂਟੀਆਂ ਰਹਿਣਗੀਆਂ, ਘੇਰ ਤੇ ਇਹ ਵਾਲਾ ਫੁੱਲ ਹੈਂਡ ਵਰਕ ਦਾ ਤੁਹਾਨੂੰ ਕੰਮ ਮਿਲੂਗਾ। ਦੇਖੋ ਜੀ, ਦੇਖੋ ਜੀ, ਰਸਟ ਕਲਰ ਤੇ ਬਣਿਆ ਹੋਇਆ ਇਹ। ਇਹਦੇ ਤੁਹਾਨੂੰ ਬਾਂਹ ਤੇ ਵੀ ਪੂਰਾ ਕੰਮ ਹੈਵੀ ਮਿਲੂਗਾ। ਦੇਖੋ ਜੀ, ਇਹ ਨਹੀਂ ਹੈਗਾ ਵੀ ਬਾਂਹ ਤੇ ਇੱਕ ਬੇਲ ਬਣੀ ਹੋਊਗੀ, ਧੁਰ ਤੱਕ ਸਾਰੀ ਬਾਂਹ ਦੇ ਉੱਪਰ ਨਾ ਬੂਟੀਆਂ ਨੇ ਤੇ ਜਿਹੜੀ ਬਾਂਹ ਦੇ ਉੱਪਰ ਵਰਕ ਹੈ ਜਿਹੜਾ ਮੋਤੀ, ਸੀਪੀ, ਕੱਟ ਦਾਣਾ, ਜਿੰਨਾ ਵੀ ਮਟੀਰੀਅਲ ਹੋਊਗਾ ਜੀ ਹੈਂਡ ਵਰਕ ਦਾ, ਵਧੀਆ ਤੋਂ ਵਧੀਆ ਲਾ ਕੇ ਆਪਾਂ ਨੇ ਸੂਟ ਹੈ ਜਿਹੜਾ ਇਹ ਰੈਡੀ ਕੀਤਾ। ਦੇਖੋ ਜੀ, ਇਸ ਤਰ੍ਹਾਂ ਆਪਾਂ ਇਹਦੀ ਪਾਈਪਿੰਗ ਲਗਾ ਕੇ ਗੋਲਡਨ ਨਾਲ ਦੀ ਸੂਟ ਆ ਜਿਹੜਾ ਆਪਾਂ ਨੇ ਸਟਿਚ ਕੀਤਾ, ਇਹਦੇ ਨਾਲ ਰੱਖਿਆ ਜੀ ਆਪਾਂ ਨੇ ਇਸ ਤਰ੍ਹਾਂ ਦਾ ਕਲੀਆਂ ਵਾਲਾ ਲਹਿੰਗਾ। ਦੇਖੋ ਜੀ, ਲਹਿੰਗੇ ਦੇ ਵਿੱਚ ਇਸ ਤਰ੍ਹਾਂ ਗੋਟਾ ਲਾ ਕੇ ਡਿਜ਼ਾਈਨ ਬਣਾਇਆ ਹੋਇਆ। ਦੇਖੋ ਜੀ, ਸੱਤ ਮੀਟਰ ਦੇ ਵਿੱਚ ਕੱਪੜਾ ਲੈ ਕੇ ਇਹ ਆਪਾਂ ਨੇ ਜਿਹੜਾ ਲਹਿੰਗਾ ਰੈਡੀ ਕੀਤਾ। ਇਹਨੂੰ ਆਪਾਂ ਨੇ ਲਾਈਨਿੰਗ ਲਾਈ ਹੈ ਜੀ ਜਿਹੜੀ ਟਾਵਟਾ, ਇਹਦੇ ਥੱਲੇ ਨਹੀਂ ਹੈਗਾ ਵੀ ਫੁੱਲ ਵੈਲ ਲਾਤੀ। ਫੁੱਲ ਵੈਲ ਪਤਾ ਇਹਦੇ ਨਾਲ ਜੇ ਚਿੰਬੜੀ ਜਾਂਦੀ ਰਹਿੰਦੀ ਹੈ, ਪ੍ਰੈਸ ਪ੍ਰੂਸ ਨਹੀਂ ਹੁੰਦੀ ਇਕੱਠੀ ਹੋ ਕੇ। ਤੇ ਇਹਦੇ ਵਿੱਚ ਜਿਹੜਾ ਆਪਾਂ ਥੱਲੋਂ ਲਾਈਨਿੰਗ ਦਾ ਵੀ ਹਨਾ ਮੋੜ ਆਪਾਂ ਮੋੜੀਏ ਮੂਹਰੀ, ਉਹਦੇ ਵਿੱਚ ਵੀ ਬੁਕਰਮ ਪਾ ਕੇ ਮੋੜੀਏ, ਪੂਰਾ ਪੱਕਾ ਕੰਮ ਕੀਤਾ ਹੋਇਆ। ਤੇ ਤੁਹਾਨੂੰ ਹੁਣ ਆਪਾਂ ਲਹਿੰਗੇ ਦੀ ਉੱਪਰੋਂ ਹੈਗੀ ਹੈ ਜਿਹੜੀ ਗ੍ਰੇਸ ਦਿਖਾਉਂਦੇ। ਦੇਖੋ ਜੀ, ਇਸ ਤਰ੍ਹਾਂ ਇਹਦੇ ਆਪਾਂ ਨੇ ਗੋਟਾ ਲਾ ਕੇ ਡਿਜ਼ਾਈਨ ਬਣਿਆ ਹੋਇਆ ਤੇ ਇਹਦੇ ਨਾਲ ਪੇਸਟਿੰਗ ਪੱਟੀ ਲਾ ਕੇ ਨੀਚੋਂ ਇਸ ਤਰ੍ਹਾਂ ਪਾਈਪਿੰਗ ਕੱਢੀ ਹੈ ਜੀ, ਕੰਮ ਪੂਰਾ ਓਕੇ ਕੀਤਾ ਹੋਇਆ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਔਰਗੈਂਜਾ ਦਾ ਪਿਓਰ ਦਾ ਰੱਖਿਆ ਜੀ ਦੁਪੱਟਾ। ਦੁਪੱਟੇ ਨੂੰ ਇਸ ਤਰ੍ਹਾਂ ਆਪਾਂ ਨੇ ਜਿਹੜੀ ਹੈਗੀ ਹੈ ਜੀ ਲੜੀਆਂ ਵਾਲੀ ਫਿਨਿਸ਼ਿੰਗ ਦਿੱਤੀ ਹੋਈ ਹੈ ਗੋਟੇ ਦੀ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ, ਇਹ ਦੁਪੱਟਾ ਆਪਾਂ ਨੇ ਸਿੰਪਲ ਰੱਖਿਆ, ਦੁਪੱਟੇ ਤੇ ਕੋਈ ਵੀ ਵਰਕ ਵਗੈਰਾ ਨਹੀਂ ਕਰਵਾਇਆ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਐਵੇਂ ਦੇ ਸੂਟ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ। ਹੂੰ ਹੂੰ ਬਹੁਤ ਸੋਹਣਾ ਸੂਟ ਆ ਜਿਹੜਾ ਇਹ ਰੈਡੀ ਹੋਇਆ ਹੈ। ਦੇਖੋ, ਚਲੋ ਜੀ, ਮੈਂ ਤੁਹਾਨੂੰ ਚਾਰ ਪੰਜ ਸੂਟ ਦਿਖਾ ਦਿੱਤੇ ਨੇ। ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ, ਬਹੁਤ ਵਧੀਆ ਤੇ ਫੈਬਰਿਕ ਲੱਗੀ ਹੋਈ ਹੈ ਪਿਓਰ ਵਾਲੀ ਸਾਰੇ ਸੂਟਾਂ ਦੇ ਉੱਪਰ। ਬਾਕੀ ਤੁਹਾਡੀ ਚੋਇਸ ਹੈ, ਜੇ ਤੁਸੀਂ ਨਾ ਵੀ ਨਾਰਮਲ ਫੈਬਰਿਕ ਦੇ ਵਿੱਚ ਜਾਓਗੇ ਤਾਂ ਇਹਦਾ ਥੋੜਾ ਮੋਟਾ ਪ੍ਰਾਈਜ਼ ਹੈਗਾ ਜਿਹੜਾ ਉਹ ਘਟ ਜਾਂਦਾ ਹੈਗਾ। ਜਦੋਂ ਆਪਾਂ ਪਿਓਰ ਵਾਲੀ ਫੈਬਰਿਕ ਲਾਵਾਂਗੇ ਜੀ, ਉਹਦਾ ਥੋੜਾ ਜਿਹਾ ਪ੍ਰਾਈਜ਼ ਹੈ ਜ਼ਿਆਦਾ ਹੋ ਜਾਂਦਾ। ਇਸ ਕਰਕੇ ਚਲੋ ਜੀ, ਮੈਨੂੰ ਪੂਰੀ ਉਮੀਦ ਆ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਜਿੰਨਾ ਭੈਣਾਂ ਨੇ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ, ਜਲਦੀ ਜਲਦੀ ਆਰਡਰ ਕਰੋ ਜੀ। ਪ੍ਰਿੰਟ ਸੂਟਾਂ ਦੇ ਮੈਂ ਜਿਹੜੇ ਹੁਣ ਨੇ ਉਹ ਆ ਗਏ ਜੀ ਅੱਜ, ਉਹਨਾਂ ਦੇ ਆਪਾਂ ਜਿਹੜੇ ਦਾ ਆਪਾਂ WhatsApp ਤੇ ਨੰਬਰ ਪਾਉਂਦੇ ਆ ਜੀ, ਉੱਤੇ ਸਟੇਟਸ ਲਾ ਰਹੇ ਆ, ਉਹਨਾਂ ਦੇ ਵਿੱਚੋਂ ਜਲਦੀ ਜਲਦੀ ਤੁਸੀਂ ਸੂਟ ਬੁੱਕ ਕਰ ਲਓ, ਫਿਰ ਬਾਅਦ ਦੇ ਵਿੱਚ ਸੇਮ ਕਲਰ ਮਿਲਣੇ ਮੁਸ਼ਕਲ ਹੋ ਜਾਂਦੇ ਨੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਆ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।